ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਦੱਸ ਦਈਏ, ਮੋਰਚੇ ਤੇ ਸਭ ਤੋਂ ਵੱਡਾ ਅਪਡੇਟ, ਇੱਕ ਹਫ਼ਤੇ ਦੇ ਵਿੱਚ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਇਹ ਹੁਕਮ ਜਾਰੀ ਕੀਤੇ ਨੇ। ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੇ ਹੁਕਮ ਦੇ ਦਿੱਤੇ ਗਏ ਨੇ ਹਾਈ ਕੋਰਟ ਦੇ ਵੱਲੋਂ। ਤਾਂ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ, ਕਿਸਾਨ ਡਟੇ ਹੋਏ ਨੇ, ਪਰ ਇਸ ਵਿਚਾਲੇ ਵੱਡੀ ਖਬਰ ਇਹ ਆ ਰਹੀ ਹੈ ਕਿ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਹਰਿਆਣਾ ਸਰਕਾਰ ਨੂੰ ਦੇ ਦਿੱਤੇ ਗਏ ਨੇ। ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜਲਦ ਤੋਂ ਜਲਦ ਬੈਰੀਕੇਡਿੰਗ ਹਟਾ ਲਈ ਜਾਵੇ। ਦੱਸ ਦਈਏ ਕਿ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡਿੰਗ ਲਗਾਈ ਗਈ ਸੀ ਹਰਿਆਣਾ ਸਰਕਾਰ ਦੇ ਵੱਲੋਂ। ਕਿਸਾਨ ਅੱਗੇ ਵਧਣਾ ਚਾਹੁੰਦੇ ਸਨ ਤੇ ਉਧਰ ਹਰਿਆਣਾ ਦੇ ਵਿੱਚ ਐਂਟਰੀ ਨਾ ਹੋਵੇ, ਐਂਟਰੀ ਰੋਕਣ ਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੇ ਨਾਲ ਹੀ ਨਾਲ ਸੁਰੱਖਿਆ ਬਲ ਲਾਏ ਗਏ ਤੇ ਬੈਰੀਕੇਡਿੰਗ ਕੀਤੀ ਗਈ ਕਿ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਐਂਟਰੀ ਨਾ ਦਿੱਤੀ ਜਾਵੇ। ਪਰ ਹੁਣ ਹਾਈ ਕੋਰਟ ਨੇ ਦਖਲ ਦਿੱਤਾ ਹੈ, ਹੁਕਮ ਜਾਰੀ ਕੀਤੇ ਨੇ, ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ ਹਾਈ ਕੋਰਟ ਨੇ। ਵੱਡੀ ਖਬਰ ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ, ਫਰਵਰੀ ਦੇ ਵਿੱਚ ਸ਼ੁਰੂਆਤ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਤੱਕ ਕਿਸਾਨ ਡਟੇ ਹੋਏ ਨੇ ਔਰ ਇਸ ਨੂੰ ਬੰਦ ਹੋਣ ਦੇ ਕਰਕੇ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆਮ ਲੋਕਾਂ ਨੂੰ ਵੀ ਆ ਰਹੀਆਂ ਸਨ। ਲਗਾਤਾਰ ਲੋਕ ਖੱਜਲ ਖੁਆਰ ਵੀ ਹੋ ਰਹੇ ਸਨ ਤੇ ਪਿੰਡਾਂ ਦੇ ਵਿੱਚੋਂ ਲੋਕ ਜਾਣ ਨੂੰ ਮਜਬੂਰ ਸਨ। ਰਾਹ ਜਿਹੜਾ ਬੰਦ ਕੀਤਾ ਗਿਆ ਦਿੱਲੀ ਕੂਚ ਦੇ ਐਲਾਨ ਤੋਂ ਬਾਅਦ, ਤੇ ਹੁਣ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਨੇ, ਹਰਿਆਣਾ ਸਰਕਾਰ ਨੂੰ ਹੁਕਮ ਜਾਰੀ ਕੀਤੇ ਗਏ ਨੇ ਕਿ ਇਹ ਰਾਹ ਖੋਲ੍ਹਿਆ ਜਾਵੇ, ਬੈਰੀਕੇਡਿੰਗ ਹਟਾਈ ਜਾਵੇ ਜਲਦ ਤੋਂ ਜਲਦ। 7 ਦਿਨਾਂ ਦਾ ਸਮਾਂ ਦਿੱਤਾ ਗਿਆ, ਇੱਕ ਹਫ਼ਤੇ ਦੇ ਵਿੱਚ ਸ਼ੰਭੂ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੇ ਹੁਕਮ ਹਾਈ ਕੋਰਟ ਨੇ ਜਾਰੀ ਕਰ ਦਿੱਤੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਸੋ ਸ਼ੰਭੂ ਬਾਰਡਰ ਦੇ ਮੁਤਲਕ ਹੈ ਵੱਡੀ ਖਬਰ, ਜਿੱਥੇ ਆਦੇਸ਼ ਜਾਰੀ ਹੋ ਚੁੱਕੇ ਨੇ, ਹਾਈ ਕੋਰਟ ਨੇ ਦਖਲ ਦਿੱਤਾ, ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹੁਕਮ ਜਾਰੀ ਕਰ ਦਿੱਤੇ ਨੇ। ਸੋ ਹੁਕਮ ਜਾਰੀ ਕੀਤੇ ਗਏ ਨੇ ਕਿ ਬੈਰੀਕੇਡਿੰਗ ਜਲਦ ਤੋਂ ਜਲਦ ਹਟਾਈ ਜਾਵੇ। ਦੱਸ ਦਈਏ ਕਿ ਸੋ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਪੂਜਾ ਵਰਮਾ ਜੁੜ ਗਏ ਨੇ। ਪੂਜਾ, ਇਸ ਵੇਲੇ ਹਾਲਾਤ ਕਿਸ ਤਰੀਕੇ ਦੇ ਨਾਲ ਨੇ ਸ਼ੰਭੂ ਬਾਰਡਰ ਤੇ, ਕਿਉਂਕਿ ਆਦੇਸ਼ ਹੋ ਚੁੱਕੇ ਨੇ, ਹੁਕਮ ਹਾਈ ਕੋਰਟ ਨੇ ਜਾਰੀ ਕਰ ਦਿੱਤੇ ਨੇ?
ਬਿਲਕੁਲ, ਦੇਖੋ, ਇਸੀ ਸਾਲ 13 ਫਰਵਰੀ ਦਾ ਉਹ ਦਿਨ ਸੀਗਾ ਜਦੋਂ ਕਿਸਾਨਾਂ ਨੇ ਮਾਰਚ ਕੀਤਾ ਸੀ ਤੇ ਦਿੱਲੀ ਜਾਣਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਰੋਕਿਆ ਗਿਆ। ਤੇ ਜੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤੇ ਇਹ ਜਿਹੜਾ ਹੈ ਨੈਸ਼ਨਲ ਹਾਈਵੇ ਵੀ ਹੈ ਤੇ ਜੇ ਅਸੀਂ ਪਟਿਆਲਾ ਤੋਂ ਗੱਲ ਕਰੀਏ, ਬਹੁਤ ਸਾਰੇ ਲੋਕ ਦਿੱਲੀ ਜਿਹੜਾ ਹੈ ਚੰਡੀਗੜ੍ਹ ਆਉਣ ਦੀ ਬਜਾਏ ਉੱਥੋਂ ਹੀ ਡਾਇਵਰਟ ਹੋ ਕੇ ਜਾਂਦੇ ਸੀ ਤੇ ਲੇਕਿਨ ਉੱਥੇ ਬੈਰੀਗੇਟਿੰਗ ਕੀਤੀ ਗਈ, ਫੈਂਸਿੰਗ ਕੀਤੀ ਗਈ ਤਾਂ ਜੋ ਜਿਹੜੇ ਕਿਸਾਨ ਹੈ ਉਹ ਅੱਗੇ ਨਾ ਵਧ ਸਕਣ ਤੇ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕਿਸਾਨ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਹੀ ਬਹਿ ਗਏ ਸੀਗੇ। ਤੇ ਲਗਾਤਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਚੱਲ ਰਹੀ ਹੈ। ਵੱਖ-ਵੱਖ ਪਟੀਸ਼ਨਾਂ ਨੇ, ਜਿਹਦੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਦੀ ਵੀ ਇੱਕ ਪਟੀਸ਼ਨ ਸੀਗੀ, ਇੱਕ ਸੀਗੀ ਰਾਸਤਾ ਖੋਲਣ ਦੀ ਕਿ ਕਾਫੀ ਸਾਰੇ ਲੋਕਾਂ ਨੂੰ ਇਸ ਦੇ ਨਾਲ ਪਰੇਸ਼ਾਨੀ ਹੋ ਰਹੀ ਹੈ। ਕੁਝ ਕਿਸਾਨਾਂ ਦੀ ਵੀ ਪਟੀਸ਼ਨ ਸੀ ਜਿੱਥੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਤੇ ਸਾਨੂੰ ਹਰਿਆਣਾ ਸਰਕਾਰ ਕਿਉਂ ਨਹੀਂ ਜਾਣ ਦੇ ਰਹੀ ਹੈ। ਤੇ ਅੱਜ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ, ਹਰਿਆਣਾ ਸਰਕਾਰ ਦੇ ਲਈ ਆਦੇਸ਼ ਜਿਹੜੇ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਾਰੀ ਕੀਤੇ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਜਿਹੜਾ ਹੈ ਖੋਲੋ, ਜਿਹੜੀ ਫੈਂਸਿੰਗ ਕੀਤੀ ਗਈ ਹੈ, ਜਿਹੜੀ ਬੈਰੀਗੇਟਿੰਗ ਕੀਤੀ ਗਈ ਹੈ, ਉਸ ਨੂੰ ਹਟਾਇਆ ਜਾਵੇ ਤੇ ਇਹ ਡਾਇਰੈਕਸ਼ਨਸ ਵੀ ਦਿੱਤੀਆਂ ਨੇ ਪੰਜਾਬ ਸਰਕਾਰ ਨੂੰ।
ਤੁਸੀਂ ਬਣੇ ਰਹੋ, ਤੁਹਾਡਾ ਰੁਖ ਕਰਾਂਗੇ ਦੁਬਾਰਾ ਤੋਂ ਔਰ ਅਪਡੇਟ ਲਵਾਂਗੇ।
ਨਾਲ ਦੇ ਨਾਲ ਕੀ ਕਿਹਾ ਹੈ?
ਇਸ ਵਿਚਾਲੇ ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੁੜ ਚੁੱਕੇ ਨੇ Daily Post Punjab Haryana Himachal ਤੇ। ਬਹੁਤ ਬਹੁਤ ਸਵਾਗਤ ਹੈ ਡੱਲੇਵਾਲ ਸਾਹਿਬ।
ਵਗੈਰਾ, ਇਹਨਾਂ ਨੂੰ ਜਿਹੜਾ ਉਹਨਾਂ ਨੇ ਲੁੱਟ ਕੇ ਰੇਲ ਗੱਡੀਆਂ 'ਚ ਲੱਦ ਕੇ ਤੇ ਕਲਕੱਤੇ ਬੰਦਰਗਾਹ ਦੇ ਵਿੱਚ।
ਜਗਜੀਤ ਸਿੰਘ ਡੱਲੇਵਾਲ ਸਾਹਿਬ ਜੁੜ ਗਏ ਨੇ। ਸੋ ਦੁਬਾਰਾ ਤੋਂ ਰੁਖ ਕਰਾਂਗੇ। ਪੂਜਾ ਵਰਮਾ ਸਾਡੇ ਸਹਿਯੋਗੀ ਲਗਾਤਾਰ ਇਸ ਖਬਰ ਤੇ ਬਣੇ ਹੋਏ ਨੇ। ਪੂਜਾ, ਇਹ ਜਿਹੜੀ ਪਟੀਸ਼ਨ ਦੇ ਉੱਤੇ ਹੁਣ ਸੁਣਵਾਈ ਹੋਈ, ਹਾਈ ਕੋਰਟ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ, ਅੱਗੇ ਰਣਨੀਤੀ ਕੀ ਲੱਗਦਾ ਤੁਹਾਨੂੰ ਕਿ ਕਿਸਾਨਾਂ ਦੀ ਰਣਨੀਤੀ ਵੀ ਰਹੇਗੀ ਕਿ ਜੇਕਰ ਗੱਲਬਾਤ ਤੁਹਾਡੀ ਹੋ ਪਾਈ ਹੋਵੇ? ਸੋ ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਦੱਸ ਦਈਏ ਕਿ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਕਰੀਬ 5 ਮਹੀਨੇ ਤੋਂ ਜੋ ਕਿਸਾਨਾਂ ਦਾ ਮੋਰਚਾ ਇੱਥੇ ਚੱਲ ਰਿਹਾ ਹੈ ਔਰ ਉਧਰੋਂ ਹਰਿਆਣਾ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਲਗਾਈ ਗਈ ਸੀ, ਉਸ ਨੂੰ ਹਟਾਉਣ ਦੇ ਹੁਕਮ ਹੁਣ ਜਾਰੀ ਹੋ ਚੁੱਕੇ ਨੇ। ਫਰਵਰੀ ਤੋਂ ਜੋ ਸਿਲਸਿਲਾ ਸ਼ੁਰੂ ਹੋਇਆ ਔਰ ਉੱਥੇ ਬਹੁਤ ਸਾਰਾ ਤਣਾਅ ਵੀ ਦੇਖਣ ਨੂੰ ਮਿਲਿਆ। ਹਰਿਆਣਾ ਦਾ ਬਾਰਡਰ ਜਿਹੜਾ ਉਹ ਬੰਦ ਕੀਤਾ ਗਿਆ, ਬੈਰੀਕੇਡਿੰਗ ਕੀਤੀ ਗਈ ਔਰ ਬਹੁਤ ਸਾਰੇ ਕਿਸਾਨ ਵੀ ਉਸ ਵੇਲੇ ਉੱਥੇ ਪਹੁੰਚੇ। ਸਥਿਤੀ ਵੀ ਆਊਟ ਆਫ ਕੰਟਰੋਲ ਕਈ ਵਾਰ ਦਿਖਾਈ ਦਿੱਤੀ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਦੋਹਾਂ ਪਾਸਿਆਂ ਦੇ ਉੱਤੇ ਕਿਸਾਨ ਡਟੇ ਹੋਏ ਨਜ਼ਰ ਆਏ। ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਨਹੀਂ ਜਾਣ ਦਿੱਤਾ ਗਿਆ। ਇਸ ਰਾਹ ਦੇ ਉੱਤੇ ਬੈਰੀਕੇਡਿੰਗ ਲਗਾਈ ਗਈ ਔਰ ਬਹੁਤ ਸਾਰੀਆਂ ਘਟਨਾਵਾਂ ਵੀ ਇੱਥੇ ਵਾਪਰੀਆਂ ਨੇ। ਪਰ ਇਸ ਵਿਚਾਲੇ ਇਹ ਵੀ ਦੱਸ ਦਈਏ ਤੁਹਾਨੂੰ ਕਿ ਸੋ ਸਾਡੇ ਸਹਿਯੋਗੀ ਪੂਜਾ ਲਗਾਤਾਰ ਜੁੜੇ ਹੋਏ ਨੇ ਔਰ ਗੱਲਬਾਤ ਕਰ ਲੈਂਦੇ ਆ। ਪੂਜਾ, ਇਹ ਪਟੀਸ਼ਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਹੁਣ ਹੁਕਮ ਜਾਰੀ ਹੋਏ ਨੇ, ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ ਕਿਸਾਨਾਂ ਦੇ ਨਾਲ ਜੇਕਰ ਗੱਲਬਾਤ ਤੁਹਾਡੀ ਹੋ ਪਾਈ ਹੋਵੇ?
ਦੇਖੋ, ਸਭ ਤੋਂ ਪਹਿਲਾਂ ਤਾਂ ਹੱਲੇ ਹੀ ਹਾਈ ਕੋਰਟ ਦੇ ਆਰਡਰਸ ਆਏ ਨੇ, ਰਿਟਨ ਆਰਡਰ ਆਨੇ ਹੱਲੇ ਬਾਕੀ ਹੈ, ਕਿਉਂਕਿ ਵਰਬਲੀ ਜਿਹੜੇ ਆਰਡਰਸ ਆਏ ਨੇ ਉਸ ਤੋਂ ਬਾਅਦ ਜਿਹੜੇ ਵਕੀਲਾਂ ਨੇ ਜਾਣਕਾਰੀ ਦਿੱਤੀ ਹੈ ਉਹੀ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਕਿਹਾ ਗਿਆ ਹੈ ਕਿ ਹਫਤੇ ਦੇ ਵਿੱਚ ਜਿਹੜੇ ਹੈ ਉਸ ਸੜਕ ਨੂੰ ਖੋਲਿਆ ਜਾਵੇ ਜਿਹੜੀ ਕਿ ਦਿੱਲੀ ਵੱਲ ਜਾਂਦੀ ਹੈ, ਯਾਨੀ ਕਿ ਨੈਸ਼ਨਲ ਹਾਈਵੇ ਜਿਹੜਾ ਕਿ ਸ਼ੰਭੂ ਬਾਰਡਰ ਤੋਂ ਦਿੱਲੀ ਜਾਂਦਾ, ਉਸ ਨੂੰ ਖੋਲਿਆ ਜਾਵੇ। ਆਦੇਸ਼ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਦਿੱਤੇ ਹਨ। ਦੂਜੇ ਪਾਸੇ ਕਿਸਾਨ ਜਿਹੜੇ ਹੈ ਇਸ ਆਰਡਰ ਤੋਂ ਬਾਅਦ ਜ਼ਰੂਰ ਆਪਣੀ ਮੀਟਿੰਗ ਕਰਨਗੇ ਤੇ ਆਪਣਾ ਜਿਹੜਾ ਹੈ ਅਗਲੀ ਕੀ ਕੁਝ ਰਣਨੀਤੀ ਰਹਿਣ ਵਾਲੀ ਹੈ ਉਹ ਜ਼ਰੂਰ ਡਿਸਕਸ ਕਰਨਗੇ। ਲੇਕਿਨ ਸਭ ਤੋਂ ਅਹਿਮ ਗੱਲ ਕੀ ਹੈ ਕਿ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਨੂੰ ਦਿੱਤੀ ਗਈ ਹੈ। ਉਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਦੋਂ ਬੈਰੀਕੇਡਿੰਗ ਹਟਾਈ ਜਾਵੇਗੀ, ਜਦੋਂ ਉੱਥੋਂ ਫੈਂਸਿੰਗ ਹਟਾਈ ਜਾਵੇਗੀ ਤੇ ਤੁਸੀਂ ਕਿਸ ਤਰੀਕੇ ਨਾਲ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਉੱਥੇ ਕਿਸਾਨ ਵੀ ਬੈਠੇ ਹੋਏ ਨੇ। ਅਸੀਂ ਦੇਖਿਆ ਹੈ ਕਿ ਬਾਰਡਰ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਸੀਗਾ ਉਸ ਤੋਂ ਬਾਅਦ ਉਹ ਬਾਰਡਰ ਤੇ ਹੀ ਬਹਿ ਗਏ ਸੀ ਤੇ ਇਸ ਦੌਰਾਨ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦੀ ਜੁਰਿਡਿਕਸ਼ਨ ਦੇ ਵਿੱਚ ਫਿਲਹਾਲ ਕਿਸਾਨ ਬੈਠੇ ਹੋਏ ਨੇ, ਇਸ ਕਰਕੇ ਜੇਕਰ ਜਦੋਂ ਖੋਲੇ ਜਾਵੇ ਬਾਰਡਰਸ ਤੇ ਉੱਥੇ ਤੁਸੀਂ ਮੇਨਟੇਨ ਕਰਨਾ ਹੈ। ਦੂਜੇ ਪਾਸੇ ਜਿਹੜੀ ਪਟੀਸ਼ਨ ਸੀਗੀ ਉਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਕਿਸਾਨ ਜਿਹੜਾ ਆਪਣਾ ਹੱਕ ਦੇ ਲਈ ਜਾ ਰਹੇ ਨੇ, ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਵਾਅਦਾ ਖਿਲਾਫੀ ਸਰਕਾਰ ਨੇ ਕੀਤੀ ਹੈ, ਉਹ ਸਰਕਾਰ ਦੇ ਨਾਲ ਦਿੱਲੀ ਦੇ ਵਿੱਚ ਜਾ ਕੇ ਗੱਲ ਕਰਨਾ ਚਾਹੁੰਦੇ ਤੇ ਫਿਰ ਕਿਉਂ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਜਿਹੜਾ ਹੈ ਬਾਰਡਰਸ ਤੇ ਰੋਕ ਦਿੱਤਾ ਹੈ? ਨਾ ਸਿਰਫ ਸ਼ੰਭੂ ਬਾਰਡਰ ਬਲਕਿ ਖਨੌਰੀ ਬਾਰਡਰ ਤੇ ਵੀ ਜਿਹੜਾ ਰੋਕ ਦਿੱਤਾ ਹੈ ਤੇ ਹਰਿਆਣਾ ਦੀ ਸਰਕਾਰ ਨੇ ਕਾਫੀ ਉਹਨਾਂ ਦੇ ਨਾਲ ਧੱਕਾ ਮੁੱਕੀ ਵੀ ਉਸ ਵੇਲੇ ਕੀਤੀ ਸੀ ਜਿਹੜਾ ਉਹ ਅੱਗੇ ਵਧਣਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਰੋਕਿਆ ਗਿਆ। ਇਸ ਤੋਂ ਇਲਾਵਾ ਅੱਜ ਜਿਹੜੀ ਪਟੀਸ਼ਨ ਦੀ ਸੁਣਵਾਈ ਹੋਈ, ਕਿਉਂਕਿ ਕਿਸਾਨਾਂ ਦੀ ਵੱਖ-ਵੱਖ ਪਟੀਸ਼ਨਾਂ ਨੇ, ਸਿਰਫ ਇੱਕ ਪਟੀਸ਼ਨ ਨਹੀਂ ਹੈ, ਸ਼ੁਭਕਰਨ ਦੀ ਜਿਹੜੀ ਮੌਤ ਹੈ ਉਸ ਨੂੰ ਲੈ ਕੇ ਵੀ ਜਿਹੜੀ ਇੱਕ ਐਪਲੀਕੇਸ਼ਨ ਹੈ, ਸਾਰੀ ਮਰਜ ਹੈ। ਪ੍ਰਿਤਪਾਲ ਜਿਹੜਾ ਕਿਸਾਨ ਸੀਗਾ ਜਿਹੜਾ ਜ਼ਖਮੀ ਹੋਇਆ ਸੀਗਾ ਉਸ ਦੇ ਉਹ ਵੀ ਜਿਹੜਾ ਇਸੀ ਪੂਰੇ ਕਿਸਾਨ ਅੰਦੋਲਨ ਦੀ ਜਿਹੜੀ ਇੱਕ ਪੂਰੀ ਬੈਂਚ ਇਸ ਦੀ ਸੁਣਵਾਈ ਕਰ ਰਹੀ ਹੈ, ਉਸ ਦੇ ਵਿੱਚ FSL ਦੀ ਰਿਪੋਰਟ ਵੀ ਦਿੱਤੀ ਗਈ, ਜਿੱਥੇ ਕਿ ਸਾਹਮਣੇ ਆਇਆ ਹੈ ਕਿ ਜਿਹੜੀ ਸ਼ੁਭਕਰਨ ਦੀ ਮੌਤ ਹੈ ਉਹ ਗੋਲੀ ਲੱਗਣ ਦੇ ਕਾਰਨ ਹੀ ਹੋਈ ਸੀਗੀ। ਇਹ ਰਿਪੋਰਟ ਦੇ ਵਿੱਚ ਜਿਹੜਾ ਹੈ ਉਹ ਅੱਜ ਕੋਰਟ ਨੂੰ ਦੱਸਿਆ ਗਿਆ ਤੇ ਫਿਲਹਾਲ ਵਰਬਲ ਆਦੇਸ਼ ਜਿਹੜੇ ਹੈ ਉਹ ਜ਼ਰੂਰ ਆ ਚੁੱਕੇ ਨੇ, ਡਿਟੇਲਡ ਆਰਡਰ ਆਨੇ ਬਾਕੀ ਹੈ ਕਿ ਆਖਿਰ
ਠੀਕ ਹੈ ਪੂਜਾ, ਤੁਸੀਂ ਬਣੇ ਰਹੋ, ਦੁਬਾਰਾ ਤੁਹਾਡਾ ਰੁਖ ਕਰਾਂਗੇ। ਤੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਜੁੜ ਗਏ ਨੇ ਸਾਡੇ ਨਾਲ, ਬਹੁਤ ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, Daily Post Punjab Haryana ਦਾ।
ਹਾਈ ਕੋਰਟ ਦੇ ਵੱਲੋਂ ਮਨਜੀਤ ਜੀ ਕਿਹਾ ਗਿਆ ਹੈ, ਹਰਿਆਣਾ ਸਰਕਾਰ ਨੂੰ ਕਿਹਾ ਗਿਆ ਹੈ ਕਿ ਬੈਰੀਕੇਡਿੰਗ ਖੋਲ ਦਿੱਤੀ ਜਾਵੇ। ਇਸ ਪਹਿਲਾਂ ਤੇ ਇਸ ਆਦੇਸ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮਾਨਯੋਗ ਅਦਾਲਤ ਦਾ ਅਸੀਂ ਬਹੁਤ ਬਹੁਤ, ਜਿਹੜੀ ਸਾਡੀ ਨਿਆਂਪਾਲਿਕਾ, ਉਹਦਾ ਧੰਨਵਾਦ ਵੀ ਕਰਦੇ ਹਾਂ ਔਰ ਅਸੀਂ ਵਿਸ਼ਵਾਸ ਵੀ ਰੱਖਦੇ ਹਾਂ ਕਿ ਚਲੋ ਕਿਤੇ ਨਾ ਕਿਤੇ ਜਿਹੜੀ ਲੋਕਾਂ ਨੂੰ ਇਨਸਾਫ ਦੀ ਆਸ਼ਾ ਦੀ ਕਿਰਨ ਉਹ ਜਾਗਦੀ ਰਹਿਣੀ ਚਾਹੀਦੀ ਹੈ। ਔਰ ਇਹ ਜਿਹੜਾ ਅਸੀਂ ਤਾਂ ਪਹਿਲੇ ਦਿਨ ਤੋਂ ਰੌਲਾ ਪਾ ਰਹੇ ਸੀ ਕਿ ਹਰਿਆਣਾ ਸਰਕਾਰ ਨੂੰ ਪੁੱਛਿਆ ਜਾਵੇ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਜਿਹੜੀਆਂ ਕੰਧਾਂ ਸੜਕਾਂ ਦੇ ਵਿੱਚ ਕੀਤੀਆਂ, ਕਿਹੜਾ ਸੰਵਿਧਾਨ ਤੁਹਾਨੂੰ ਇਜਾਜ਼ਤ ਦਿੰਦਾ, ਉਹ ਸਾਨੂੰ ਦੱਸਿਆ ਜਾਵੇ। ਸੋ ਉਹ ਚੰਗੀ ਗੱਲ ਹੈ ਜੇ ਜੱਜ ਸਾਹਿਬ ਨੇ ਕੋਈ ਕਿਹਾ ਹੈਗਾ ਵੀ ਦੀਵਾਰਾਂ ਹਟਾਓ, ਉਹ ਦੀਵਾਰਾਂ ਬਣੀਆਂ ਹੀ ਗਲਤ ਨੇ ਜੀ। ਜੀ
ਜੀ, ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ? ਜੇਕਰ ਗੱਲ ਕਿਸਾਨਾਂ ਦੀ ਕਰੀਏ ਤਾਂ ਤੁਸੀਂ ਜਦੋਂ ਕੂਚ ਕਰਨ ਦਾ ਐਲਾਨ ਕੀਤਾ ਸੀ ਤਾਂ ਉਦੋਂ ਬੈਰੀਕੇਡਿੰਗ ਲਗਾ ਦਿੱਤੀ ਗਈ, ਰੋਕਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਅਗਲੀ ਰਣਨੀਤੀ ਕਿਸ ਤਰੀਕੇ ਦੇ ਨਾਲ ਉਲੀਕੀ ਜਾਣੀ ਹੈ?
ਅਸੀਂ ਹੁਣ ਤੁਰੰਤ ਮੀਟਿੰਗ ਬੁਲਾਵਾਂਗੇ ਆਪਣੀ ਦੋਨੇ ਫੋਰਮਾਂ ਵੱਲੋਂ। ਅਸੀਂ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਅਸੀਂ ਮੀਟਿੰਗ ਬੁਲਾ ਕੇ ਫਿਰ ਅਗਲਾ ਪਲਾਨ ਕਰਾਂਗੇ ਤੇ ਅਗਲਾ ਕੀ ਕਰਨਾ ਹੁਣ, ਕਿਉਂਕਿ ਅਸੀਂ ਪਹਿਲਾਂ ਤੋਂ ਆਖਿਆ ਹੋਇਆ ਦਿੱਲੀ ਜਾਣਾ। ਸੋ ਅਗਰ ਸਾਨੂੰ ਰਸਤਾ ਮਿਲਦਾ ਅਸੀਂ ਦਿੱਲੀ ਜਾਵਾਂਗੇ, ਪ੍ਰੋਟੈਸਟ ਕਰਾਂਗੇ, ਦਿੱਲੀ ਜਾ ਕੇ ਬੈਠ ਕੇ ਆਰਾਮ ਨਾਲ ਪੀਸਫੁਲੀ, ਜਿਵੇਂ ਇੱਥੇ ਪੀਸਫੁਲੀ ਬੈਠੇ ਹਾਂ ਇੱਦਾਂ ਹੀ ਬੈਠ ਕੇ ਉੱਥੇ ਪ੍ਰੋਟੈਸਟ ਕਰਾਂਗੇ।
ਹਾਲੇ ਵੀ ਕਿਸਾਨ ਸੰਗਠਨ ਇਸੇ ਗੱਲ ਤੇ ਡਟੇ ਹੋਏ ਨੇ ਕਿ ਦਿੱਲੀ ਜਾ ਕੇ ਹੀ ਰਹਾਂਗੇ?
ਬਿਲਕੁਲ ਬਿਲਕੁਲ, ਸਾਡੀ ਕਾਲ ਦਿੱਲੀ ਜਾਣਾ। ਜਿੰਨਾ ਚਿਰ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨ ਲੈਂਦੀ, ਓਨਾ ਚਿਰ ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ। ਅਸੀਂ ਰਾਜਧਾਨੀ ਦੇ ਵਿੱਚ ਆਪਣੇ ਪ੍ਰਾਈਮ ਮਿਨਿਸਟਰ ਦੇ ਜਿਹੜਾ ਬਾਹਰ ਘਰ ਦੇ ਬਾਹਰ ਕਹਿ ਦਿਓ, ਉੱਥੇ ਬੈਠ ਕੇ ਪ੍ਰੋਟੈਸਟ ਕਰਾਂਗੇ। ਸੋ ਅਸੀਂ ਦਿੱਲੀ ਜਾਵਾਂਗੇ ਜੀ।
ਮਨਜੀਤ ਜੀ, ਦੂਜੇ ਪਾਸੇ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੀ ਇਹ ਕਿਹਾ ਗਿਆ ਕਿ ਜਿਹੜਾ ਲਾਅ ਐਂਡ ਆਰਡਰ ਹੈ ਉਹ ਤੁਸੀਂ ਬਣਾ ਕੇ ਰੱਖਣਾ ਹੈ ਇਸ ਬਾਰਡਰ ਦੇ ਉੱਤੇ ਜਦੋਂ ਰਾਹ ਖੋਲੇ ਜਾਣੇ ਨੇ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ?
ਨਹੀਂ, ਲਾਅ ਐਂਡ ਆਰਡਰ ਕਦੇ ਭੰਗ ਕੀਤਾ ਹੀ ਨਹੀਂ ਅਸੀਂ ਕਿਸਾਨਾਂ ਨੇ ਪੀਸਫੁਲੀ। ਅਸੀਂ ਤਾਂ ਉਸ ਦਿਨ ਵੀ ਤੁਸੀਂ ਵੇਖੋ ਵੀ ਇਹਨਾਂ ਨੇ ਟੀਅਰ ਗੈਸ ਕਿੰਨੀ ਕੀਤੀ, ਸਾਡਾ 450 ਬੱਚਾ ਇੰਜਰਡ ਕੀਤਾ, ਕਈ ਬੱਚਿਆਂ ਦੀਆਂ ਅੱਖਾਂ ਚਲ ਗਈਆਂ, ਸ਼ੁਭਕਰਨ ਦੀ ਮੌਤ ਹੋ ਗਈ। ਔਰ ਇਹਨਾਂ ਦੇ ਤਾਂ ਇੱਕ ਬੱਟਾ ਵੀ ਨਹੀਂ ਕਿਸੇ ਨੇ ਮਾਰਿਆ ਨਹੀਂ। ਝੂਠਾ ਇੱਕ ਸਾਨੂੰ ਬਦਨਾਮ ਕਰਨ ਲਈ, ਸਾਡੇ ਬੱਚੇ ਦੇ ਝੂਠੇ ਪਰਚੇ ਪਾਉਣ ਲਈ ਇੱਕ ਪੁਲਿਸ ਮੁਲਾਜ਼ਮ ਨੂੰ ਐਡਮਿਟ ਕਰਾ ਕੇ, ਇੱਕ ਝੂਠੀ ਜਿਹੜੀ ਐਮਐਲਆਰ ਕਟਾ ਕੇ, ਹਸਪਤਾਲ ਦੀ ਰਿਪੋਰਟ ਬਣਾ ਕੇ ਤੇ ਉਹ ਤੇ ਸਾਡੇ ਬੱਚਿਆਂ ਦੇ ਪਰਚੇ ਦਰਜ ਕੀਤੇ ਆ, ਜਦ ਕਿ ਸਾਡੇ ਬੱਚੇ ਤਾਂ ਦੀਵਾਰ ਤੋਂ ਕੋਈ 500 ਮੀਟਰ ਉਰੇ, ਕਿਉਂਕਿ ਇਹ 500 ਮੀਟਰ ਉਰੇ ਤੱਕ ਟੀਅਰ ਗੈਸ ਇਹਨਾਂ ਦੀ ਆਉਂਦੀ ਸੀ ਜਿਹੜੀ ਬੜੀ ਜ਼ਹਿਰੀਲੀ ਸੀ, ਜਿਹੜੀ ਇਫੈਕਟਡ ਸੀ ਬਹੁਤ। ਸੋ ਇਸ ਕਰਕੇ ਅਸੀਂ ਤਾਂ ਪਹਿਲਾਂ ਵੀ ਪੀਸਫੁਲੀ ਸੀ, ਹੁਣ ਵੀ ਪੀਸਫੁਲੀ। ਤੇ ਲਾਅ ਐਂਡ ਆਰਡਰ ਨੂੰ ਅਸੀਂ ਕਿਹਨੇ ਵਿਗਾੜਿਆ? ਉਹ ਤਾਂ ਹਰਿਆਣਾ ਸਰਕਾਰ ਨੇ ਵਿਗਾੜਿਆ ਔਰ ਉਹਨਾਂ ਦੀ ਪੁਲਿਸ ਨੇ ਵਿਗਾੜਿਆ ਜੀ।
ਮਨਜੀਤ ਜੀ, ਪਿਛਲੀ ਵਾਰ ਜਦ ਕਿਸਾਨੀ ਅੰਦੋਲਨ ਚੱਲਿਆ ਤਾਂ ਇੱਕ ਇਤਿਹਾਸ ਲਿਖਿਆ ਗਿਆ ਦਿੱਲੀ ਦੀਆਂ ਬਰੂਹਾਂ ਤੇ, ਇੰਨਾ ਸਮਾਂ ਕਿਸਾਨ ਬੈਠੇ ਰਹੇ ਔਰ ਉਸ ਨੂੰ ਹੁੰਗਾਰਾ ਵੀ ਦਿੱਤਾ, ਲੋਕਾਂ ਨੇ ਵੀ ਪੂਰਾ ਸਮਰਥਨ ਦਿੱਤਾ। ਪਰ ਹੁਣ ਜਦੋਂ ਇੰਨਾ ਸਮਾਂ ਸ਼ੰਭੂ ਬਾਰਡਰ ਦੇ ਉੱਤੇ ਵੀ ਤਕਲੀਫਾਂ ਵਪਾਰੀਆਂ ਨੇ ਵੀ ਕਿਹਾ ਸਾਨੂੰ ਆ ਰਹੀਆਂ ਨੇ, ਦੂਸਰੇ ਲੋਕ ਜਿਹੜੇ ਆਉਣ ਜਾਣ ਵਾਲੇ ਉਹਨਾਂ ਨੂੰ ਵੀ ਵੱਧ ਰਹੀਆਂ ਨੇ, ਔਰ ਉਧਰ ਪ੍ਰਸ਼ਾਸਨ ਬਾਰ-ਬਾਰ ਇਹ ਕਹਿ ਰਿਹਾ ਕਿ ਜੇਕਰ ਤੁਸੀਂ ਜਾਣਾ ਹੈ ਤਾਂ ਰੇਲਵੇ ਜਾਂ ਕੋਈ ਹੋਰ ਮਾਧਿਅਮ ਦੇ ਨਾਲ ਤੁਸੀਂ ਜਾ ਸਕਦੇ ਹੋ। ਇਸ ਤੇ ਤੁਹਾਡਾ ਕੀ ਸਟੈਂਡ ਹੈ? ਜੇਕਰ ਜਾਣਾ ਤਾਂ ਹਾਲੇ ਵੀ?
ਨਹੀਂ, ਦੇਖੋ, ਅਸੀਂ ਪਹਿਲਾਂ ਤੋਂ ਇਹਨਾਂ ਨੂੰ ਆਖਿਆ ਕਿ ਸਾਡੇ ਰੈਣ ਬਸੇਰੇ ਜਿਹੜੇ ਆ, ਜਦੋਂ ਅਸੀਂ ਲੰਬਾ ਸੰਘਰਸ਼ ਕਰਨਾ, ਕਿਤੇ ਰੁਕਣਾ, ਤੇ ਸਾਡੇ ਜਿਹੜੇ ਟਰੈਕਟਰ ਟਰਾਲੀਆਂ ਆ, ਸਾਡੇ ਉਹ ਘਰ ਨੇ। ਅਸੀਂ ਉਹਨਾਂ ਦੇ ਵਿੱਚ ਆਪਣਾ ਰਾਸ਼ਨ, ਆਪਣਾ ਖਾਣ ਪੀਣ ਵਾਸਤੇ, ਜਿਹੜਾ ਖਾਣਾ ਬਣਾਉਣ ਵਾਸਤੇ ਬਾਲਣ ਤੱਕ ਅਸੀਂ ਉਹਨਾਂ ਟਰਾਲੀਆਂ 'ਚ ਲੋਡ ਕਰਕੇ ਆਪਣੀ ਸਮੱਗਰੀ ਲੈ ਕੇ ਜਾਂਦੇ ਹਾਂ। ਤੇ ਟ੍ਰੇਨਾਂ 'ਚ ਇੰਨੀ ਸਮੱਗਰੀ ਜਾ ਨਹੀਂ ਸਕਦੀ। ਔਰ ਜਿੱਥੇ ਜਾ ਕੇ ਰਹਿਣਾ ਹੈ, ਪ੍ਰੋਟੈਸਟ ਲੰਬਾ ਕਰਨਾ ਹੈ, ਉੱਥੇ ਰਹਿਣ ਵਾਸਤੇ ਬਾਰਿਸ਼ ਆਉਣੀ ਆ, ਹਨੇਰੀਆਂ ਆਉਣਗੀਆਂ, ਠੰਡ ਆਏਗੀ, ਬਿਲਕੁਲ ਜਿਹੜੀ ਸਰੀਰ ਨੂੰ ਕਪਕਪਾਉਂਦੀ ਸਰਦੀ ਆਏਗੀ, ਤੇ ਫਿਰ ਆਪਾਂ ਉਹ ਕਿਵੇਂ ਉੱਥੇ ਬੈਠਾਂਗੇ? ਉਹ ਸਾਨੂੰ ਤਾਂ ਸਾਡੇ ਨਾਲ ਹੀ ਜਾਣਗੇ। ਇਹ ਤਾਂ ਸਾਡਾ ਜੀਵਨ ਸਾਥੀ ਹੈ ਇੱਕ ਤਰ੍ਹਾਂ ਦਾ ਟਰੈਕਟਰ ਟਰਾਲੀ, ਕਿਉਂਕਿ ਅਸੀਂ ਇਹਨੂੰ ਪੁੱਤਰ ਵੀ ਕਹਿੰਦੇ ਹਾਂ ਟਰੈਕਟਰ ਨੂੰ, ਅਸੀਂ ਇਹਨੂੰ ਜੀਵਨ ਸਾਥੀ ਵੀ ਕਹਿੰਦੇ ਹਾਂ। ਸਾਨੂੰ ਸਾਡੀ ਰੋਟੀ ਵੀ ਸਾਨੂੰ ਦਿੰਦਾ ਕਮਾ ਕੇ। ਸੋ ਅਸੀਂ ਇਹਨੂੰ ਛੱਡ ਕੇ ਕਿਵੇਂ ਚੱਲ ਜਾਂਗੇ, ਅਸੀਂ ਅਧੂਰੇ ਕਿਵੇਂ ਚੱਲ ਜਾਂਗੇ? ਸੋ ਉਹ ਤਾਂ ਜਿੱਥੇ ਜਾਵਾਂਗੇ ਨਾਲ ਹੀ ਜਾਵੇਗਾ ਜੀ।
ਸੋ ਹਾਲੇ ਵੀ ਉਸੇ ਸਟੈਂਡ ਤੇ ਹੋ ਤੁਸੀਂ ਕਿ ਟਰੈਕਟਰ ਟਰਾਲੀਆਂ ਲੈ ਕੇ ਹੀ ਜਾਵਾਂਗੇ। ਸੋ ਇਹ ਕਹਿ ਸਕਦੇ ਹਾਂ ਕਿ ਦੁਬਾਰਾ ਤੋਂ ਜਿਹੜਾ ਕਿਸਾਨੀ ਅੰਦੋਲਨ ਦਾ ਇੱਕੋ ਦਿੱਲੀ ਦੇ ਸਰਹੱਦਾਂ ਦੇ ਉੱਤੇ, ਦਿੱਲੀ ਦੇ ਬਰੂਹਾਂ ਤੇ ਜੋ ਤਸਵੀਰ ਦੇਖੀ ਗਈ, ਉਹ ਦੁਬਾਰਾ ਤੋਂ ਉਸੇ ਤਰ੍ਹਾਂ ਦੀ ਹੀ ਤਸਵੀਰ ਨਜ਼ਰ ਆਏਗੀ। ਕਿੱਥੋਂ ਤੱਕ ਜਾਣ ਦਾ ਪਲਾਨ ਆ ਤੁਹਾਡਾ, ਕਿੱਥੇ ਜਾ ਕੇ ਡੇਰੇ ਲਾਣਗੇ ਕਿਸਾਨ?
ਅਸੀਂ ਤਾਂ ਦੇਖੋ ਸਾਡਾ ਜਿਹੜਾ ਬਿਲਕੁਲ ਅਸੀਂ ਜਾਂ ਉੱਥੇ ਦਿੱਲੀ ਜੰਤਰ ਮੰਤਰ ਤੇ ਜਾਣਾ ਚਾਹਾਂਗੇ ਤੇ ਸਾਨੂੰ ਜਿੱਥੇ ਜਾਣ ਦਿੱਤਾ ਜਾਵੇ ਜੰਤਰ ਮੰਤਰ ਤੇ, ਅਸੀਂ ਉੱਥੇ ਬੈਠ ਕੇ ਪੀਸਫੁਲੀ ਪ੍ਰੋਟੈਸਟ ਕਰਾਂਗੇ ਆਪਣਾ, ਜਿੰਨਾ ਚਿਰ ਮਰਜ਼ੀ ਸਰਕਾਰ ਸਾਨੂੰ ਬਿਠਾਵੇ, ਜੇ ਨਹੀਂ ਸਾਡੀ ਗੱਲ ਮੰਨਣੀ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਸਰਕਾਰ ਅੱਜ ਮੰਨ ਲਵੇ, ਅਸੀਂ ਤੋਂ ਘਰਾਂ ਨੂੰ ਵਾਪਸ ਆ ਜਾਈਏ, ਫਿਰ ਕੰਧਾਂ ਦੀਵਾਰਾਂ ਦੀ ਵੀ ਨਹੀਂ ਲੋੜ। ਪਰ ਇਹ ਤਾਂ ਸਰਕਾਰ ਦੇ ਹੱਥ ਹੈ ਨਾ, ਸਰਕਾਰ ਨੇ ਕੀ ਕਰਨਾ ਹੈ, ਸਰਕਾਰ ਨੇ ਸਾਡੀਆਂ ਮੰਗਾਂ ਮੰਨਣੀਆਂ ਨਹੀਂ ਮੰਨਣੀਆਂ, ਇਸ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਉਣੀਆਂ, ਸਰਕਾਰ ਨੇ ਸਾਡੇ ਮੂਹਰੇ ਕੰਧਾਂ ਕਰਨੀਆਂ, ਸਰਕਾਰ ਨੇ ਸਾਨੂੰ ਰਾਜਧਾਨੀ ਆਪਣੀ 'ਚ ਨਹੀਂ ਜਾਣ ਦੇਣਾ। ਇਹ ਸਰਕਾਰ ਦੇ ਹੱਥ ਹੈ। ਸਰਕਾਰ ਦੀ ਤਾਕਤ ਵੱਡੀ ਹੈ, ਅਸੀਂ ਨਿਹੱਥੇ ਹਾਂ, ਉਹ ਹਥਿਆਰਬੰਦ ਹੈ। ਉਹਨਾਂ ਦੇ ਕੋਲ ਜਿਹੜੇ ਉਹਨਾਂ ਦੇ ਫੌਜੀ ਆ ਮੂਹਰੇ ਦਸਤਾ ਵਾਲੇ, ਉਹਨਾਂ ਦੇ ਹੱਥਾਂ ਦੇ ਵਿੱਚ ਰਾਈਫਲਾਂ ਨੇ ਗੋਲੀਆਂ ਚਲਾਉਣ ਲਈ, ਉਹਨਾਂ ਕੋਲ ਟੀਅਰ ਗੈਸ ਦੀਆਂ ਜਿਹੜੀਆਂ ਗੰਨਾਂ ਨੇ ਉਹਨਾਂ ਦੇ ਕੋਲ ਵਾਟਰ ਕੈਨਨ ਨੇ, ਉਹਨਾਂ ਦੇ ਕੋਲ ਸਾਰੇ ਹੀ ਸਾਧਨ ਨੇ। ਸਾਡੇ ਕੋਲ ਕੀ ਹੈ? ਸਾਡੇ ਕੋਲ ਇੱਕ ਟਰੈਕਟਰ ਸਿਰਫ ਬੈਠ ਕੇ ਜਾਣ ਲਈ ਪੀਸਫੁਲੀ ਉਹੀ ਹੈ ਨਾ, ਸਾਡੇ ਕੋਲ ਕੋਈ ਹਥਿਆਰ ਥੋੜ੍ਹੀ ਹੈ। ਸੋ ਇਸ ਕਰਕੇ ਇਹ ਤਾਂ ਹੁਣ ਡਿਪੈਂਡ ਹੈ ਵੀ ਉਹ ਸਾਨੂੰ ਕਿੱਥੇ ਤੱਕ ਜਾਣ ਦਿੰਦੇ ਆ, ਕਿੱਥੇ ਸਾਨੂੰ ਬਿਠਾਉਣਾ ਚਾਹੁੰਦੇ ਆ। ਸੋ ਉਹ ਕਹਿ ਦੇਣ ਕਿ ਦਿੱਲੀ ਦੇ ਵਿੱਚ ਤੁਸੀਂ ਆ ਕੇ ਬਹਿ ਜਾਓ, ਤੁਹਾਨੂੰ ਜਗ੍ਹਾ ਦੇ ਦਿੱਤੀ ਇੱਥੇ, ਅਸੀਂ ਉੱਥੇ ਜਾ ਕੇ ਬੈਠਾਂਗੇ, ਪ੍ਰੋਟੈਸਟ ਕਰਾਂਗੇ।
ਮਨਜੀਤ ਜੀ, ਇੱਕ ਜਿਹੜੀ ਜ਼ਿੰਮੇਵਾਰੀ ਉਹ ਕਿਸਾਨ ਸੰਗਠਨਾਂ ਨੂੰ ਵੀ ਲੈਣੀ ਪੈਣੀ, ਕਿਉਂਕਿ ਪਿਛਲੀ ਵਾਰੀ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਉੱਥੇ, ਔਰ ਦੂਜੇ ਪਾਸੇ ਜੇ ਹੁਣ ਦੀ ਗੱਲ ਕਰੀਏ ਖਨੌਰੀ ਦੇ ਵਿੱਚ ਸ਼ੁਭਕਰਨ ਇੱਕ ਨੌਜਵਾਨ ਕਿਸਾਨ ਅਸੀਂ ਗਵਾ ਦਿੱਤਾ। ਪੰਜਾਬ ਪਹਿਲਾਂ ਤੋਂ ਹੀ ਆਰਥਿਕ ਸੰਕਟ ਚੱਲ ਰਿਹਾ ਹੈ, ਦੂਜੇ ਪਾਸੇ ਸੰਘਰਸ਼ ਜਦੋਂ ਲੰਬਾ ਹੁੰਦਾ ਹੈ ਤਾਂ ਸਾਨੂੰ ਵੀ ਤਾਂ ਨੁਕਸਾਨ, ਪੰਜਾਬ ਨੂੰ ਵੀ ਤਾਂ ਝੱਲਣਾ ਪੈ ਰਿਹਾ ਨਾ। ਸੋ ਵਿਚਲਾ ਰਾਹ ਕੋਈ ਹੈ ਜਿਹੜਾ ਤੁਹਾਨੂੰ ਨਜ਼ਰ ਆਉਂਦਾ ਹੋਵੇ?
ਅਸੀਂ ਜਿਹੜਾ ਆਰਥਿਕ ਸੱਟ ਵੱਜ ਰਹੀ ਆ, ਅਸੀਂ ਕੱਲ੍ਹ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਮੈਂ ਉਸ ਮੀਟਿੰਗ 'ਚ ਮੌਜੂਦ ਸੀ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸੁਖਜੀਤ ਸਿੰਘ, ਮਨਜੀਤ ਸਿੰਘ ਕੁਮਾਰ, ਅਸੀਂ ਪੰਜ ਚਾਰ ਆਗੂ ਗਏ ਸਾਂ ਕੱਲ੍ਹ, ਔਰ ਅਸੀਂ ਉੱਥੇ ਵੀ ਕਿਹਾ ਕਿ ਜਿਹੜੀ ਆਰਥਿਕ ਸੱਟ ਪੰਜਾਬ ਨੂੰ ਵੱਜ ਰਹੀ ਆ ਉਹਦੇ ਦੋਸ਼ੀ ਅਸੀਂ ਨਹੀਂ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਰੋਕਿਆ ਇਹਨਾਂ ਨੇ, ਅਸੀਂ ਕਿਤੇ ਸੜਕ ਨਹੀਂ ਰੋਕੀ। ਪਰ ਵਾਰ-ਵਾਰ ਹੀ ਕਿਉਂ ਸਾਨੂੰ ਬਦਨਾਮ ਕੀਤਾ ਜਾਂਦਾ ਵੀ ਤੁਸੀਂ ਸੜਕ ਰੋਕੀ ਆ? ਹਾਂ, ਅਸੀਂ ਟ੍ਰੇਨ ਰੋਕੀ ਸੀ। ਜਦੋਂ ਟ੍ਰੇਨ ਰੋਕੀ ਸਾਨੂੰ ਕਿਹਾ, ਸਾਨੂੰ ਲੱਗਾ ਕਿ ਸਾਡੇ ਵਪਾਰੀ ਵਰਗ ਨੂੰ, ਸਾਡੇ ਲੋਕਾਂ ਨੂੰ ਮੁਸ਼ਕਲ ਆ ਰਹੀ ਆ, ਅਸੀਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਅਸੀਂ ਆਪ ਉੱਠ ਖੜੇ ਹੋਏ ਉੱਥੋਂ। ਸੋ ਇਸ ਕਰਕੇ ਕੋਈ ਅਸੀਂ ਇੱਥੇ ਕਮਲੇ ਨਹੀਂ ਕਿ ਆਪਣੇ ਪੰਜਾਬ ਦਾ ਨੁਕਸਾਨ ਕਰੀਏ।
ਪੰਜਾਬ ਦੇ ਵਾਸਤੇ ਲੜ ਰਹੇ ਹਾਂ, ਅਸੀਂ ਪੂਰੇ ਭਾਰਤ ਦੇ ਕਿਸਾਨ ਵਾਸਤੇ ਲੜ ਰਹੇ ਹਾਂ, ਅਸੀਂ ਆਪਣੇ ਦੇਸ਼ ਵਾਸਤੇ ਲੜ ਰਹੇ ਹਾਂ ਤੇ ਆਪਣੇ ਦੇਸ਼ ਦਾ ਕਿਵੇਂ ਨੁਕਸਾਨ ਕਰਾਂਗੇ, ਆਪਣੇ ਪੰਜਾਬ ਦਾ ਕਿਵੇਂ ਨੁਕਸਾਨ ਕਰਾਂਗੇ? ਇਹ ਤਾਂ ਸਾਨੂੰ ਬਦਨਾਮ ਕੀਤਾ ਜਾਂਦਾ। ਇੱਕ ਬੀਜੇਪੀ ਜਿਹੜੀ ਕੇਂਦਰ 'ਚ ਸ਼ਾਸਿਤ ਆ ਪਾਰਟੀ, ਉਹਨਾਂ ਦੀ ਇੱਕ ਸ਼ਰਾਰਤ ਹੈ ਇੱਕ।
ਠੀਕ ਹੈ ਮਨਜੀਤ ਜੀ, ਤੁਸੀਂ ਬਣੇ ਰਹੋ, ਤੁਹਾਡਾ ਰੁਖ ਦੁਬਾਰਾ ਤੋਂ ਕਰਾਂਗੇ, ਗੱਲਬਾਤ ਇਸ ਤਰ੍ਹਾਂ ਜਾਰੀ ਰਹੇਗੀ। ਸਾਡੇ ਨਾਲ ਇਸ ਵੇਲੇ ਵਪਾਰ ਮੰਡਲ ਦੇ ਨੀਲੂ ਵਡੈਰਾ ਜੁੜ ਗਏ ਨੇ, ਹਰਿਆਣਾ ਵਪਾਰ ਮੰਡਲ ਤੋਂ ਨੇ, ਉਹਨੂੰ ਰਿਪਰੈਜ਼ੈਂਟ ਕਰਦੇ ਨੇ। ਨੀਲੂ ਜੀ, ਬਹੁਤ ਬਹੁਤ ਸਵਾਗਤ ਹੈ
नमस्ते मैडम।
ਜੀ। ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ?
हेलो।
ਹੈਲੋ, ਹਾਂਜੀ।
जी नमस्कार। जी नमस्कार।
ਜੀ ਨੀਲੂ ਜੀ, ਜਿਹੜੇ ਇਹ ਹੁਕਮ ਆਏ ਨੇ, ਹੁਣ ਆਦੇਸ਼ ਜਾਰੀ ਹੋਏ ਨੇ ਕਿ ਰਾਹ ਖੋਲ ਦਿੱਤੇ ਜਾਣ, ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਕਿਉਂਕਿ ਲੰਬੇ ਸਮੇਂ ਤੋਂ ਵਪਾਰੀ ਵਰਗ ਜਿਹੜਾ ਹੈ ਉਹ ਇਸ ਦੀ ਮੰਗ ਕਰ ਰਿਹਾ ਸੀ ਕਿ ਵਪਾਰ ਦੇ ਵਿੱਚ ਘਾਟਾ ਹੋ ਰਿਹਾ।
जी मैम, ऐसा है, इसको तो मैं इस संदर्भ में देखूंगा। एक तो मैंने ऑर्डर नहीं पढ़े, उसकी डिटेल्स क्या है मुझे नहीं मालूम। मुझे अभी आपके चैनल के थ्रू ही ये बात सारी पता चली है। और अगर ऐसे कोई ऑर्डर हुए हैं, हम हाई कोर्ट के बड़े धन्यवादी हैं, क्योंकि हमने 3 जुलाई को अंबाला बंद बुलाकर 15 दिन का अल्टीमेटम दिया था सरकार को, नहीं तो उसके बाद बड़ी रणनीति की हमारी तैयारी थी। और हमने हमारा उस बंद का मेन मकसद ये भी था कि जिसकी आड़ में ये सरकार धोखा कर रही है लोगों के साथ, कि सरकार को ये कह रहे हैं कि किसानों ने बंद कर रखा है, किसानों ने बंद ही नहीं किया, किसानों ने बंद ही नहीं, बंद तो सरकार ने कर रखा है और सरकार हमें उलझा रही है किसानों के साथ, इसमें व्यापारियों का नुकसान क्यों हो? तो हम तो इसका स्वागत करते हैं अगर कोई ऐसा ऑर्डर आया है। और मैं कहूंगा कि अगर कोर्ट की अवमानना ना मानी जाए, अगर समय एक हफ्ते का दिया है तो इसको बैरिकेडिंग फौरन हटाई जाए यहाँ।
जी नीरू जी, जो साथ रहा है किसानों का और व्यापारियों का, लंबा साथ रहा है और दोनों एक दूसरे के सहयोग से ही चलते हैं, क्योंकि गाड़ी दोनों पहियों पर ही आगे बढ़ती है। आगे भी सहयोग इसी तरह से जारी रहेगा और जिस प्रकार से अब ये रास्ता खुलने जा रहा है, व्यापार और बढ़ेगा। अगर किसान आगे जाना चाहें हरियाणा के रास्ते से दिल्ली, आप लोग इससे सहमत हैं जो किसान आगू भी कह रहे हैं, किसान नेता भी कह रहे हैं?
मैडम, पहले भी तो ऐसे ही था, किसको आने में किसको जाने में दिक्कत थी? ये पाकिस्तान के बॉर्डर की तरह यहाँ कीलें गाड़ने की जरूरत क्या थी? हमारे देश के लोग ही हैं वो। ये बड़े बड़े दावे करती है सरकार कि आज हम ये कर रहे हैं, संधि कर रहे हैं, फलाने देश के साथ ये संधि कर रहे हैं, आज हम फलाना कर रहे हैं। अरे तो वो लोकल समस्या को तो देखो ना, इंटरनेशनल की तुम हर रोज खबर चला के रखो, क्या नॉनसेंस है ये।
ਸੋ ਨੀਰੂ ਜੀ, ਸਵਾਗਤ ਤੁਸੀਂ ਕਰ ਰਹੇ ਹੋ ਔਰ ਇਹ ਨਾਲ ਸਾਡੇ ਮਨਜੀਤ ਸਿੰਘ ਵੀ ਜੁੜੇ ਹੋਏ ਨੇ। सो नीरू जी, इस पूरे आदेश को लेकर अब खुशी भी व्यापारियों के में देखी जा रही है। कितना नुकसान, कितना आर्थिक नुकसान अभी तक झेलना पड़ा है, इसके बारे में भी हम जरूर जानना चाहेंगे आपसे।
हमारे तक सूचना ही पहुंची है कि हाईकमांड में एक्सेप्ट कर लिया गया है ऑर्डर, हमारी रिक्वेस्ट, और सरकार को जगाए और सख्त निर्देश जारी करें। एक हफ्ते से आठवां दिन भी नहीं होना चाहिए अगर ये कोर्ट के ऑर्डर हैं, ये सब चीजें हटाई जाएं। हम स्वागत करते हैं।
ठीक है नीरू जी, बहुत बहुत आपका स्वागत, बहुत बहुत शुक्रिया आपका कि आपने ਬਾਤਚੀਤ ਕੀ, ਆਪਣੀ ਰਾਏ ਰੱਖੀ। ਸੋ ਮਨਜੀਤ ਜੀ, ਵਪਾਰੀ ਵਰਗ ਤਾਂ ਖੁਸ਼ ਨਜ਼ਰ ਆ ਰਿਹਾ ਔਰ ਉਹਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਕਿਸਾਨਾਂ ਨੂੰ ਰੋਕਣਾ ਗਲਤ ਸੀ, ਜਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਉਹ ਠੀਕ ਨਹੀਂ ਸੀ। ਤੁਹਾਡਾ ਕੀ ਇਸ ਤੇ ਰਾਏ ਹੈ, ਕੀ ਕਹਿਣਾ ਇਸ ਬਿਆਨ ਨੂੰ ਸੁਣਨ ਤੋਂ ਬਾਅਦ?
ਦੇਖੋ, ਅਸੀਂ ਵਪਾਰੀ ਵਰਗ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡਾ ਪਿਛਲੇ ਅੰਦੋਲਨ ਜਿਹੜਾ 2020 ਚੱਲਿਆ, ਉਹ 'ਚ ਵਪਾਰੀ ਭਰਾਵਾਂ ਨੇ ਵੱਡਾ ਸਾਥ ਦਿੱਤਾ, ਸਾਡੇ ਭੈਣਾਂ ਭਾਈ ਨੇ, ਸਾਡੇ ਪਰਿਵਾਰ ਨੇ। ਔਰ ਇਸ ਦੇ ਵਿੱਚ ਵੀ ਸਰਕਾਰ ਨੇ ਇੱਕ ਬੜੀ ਸਾਜ਼ਿਸ਼ ਰਚੀ ਸੀ ਕਿ ਵਪਾਰੀ ਵਰਗ ਨੂੰ ਭੜਕਾਉਣ ਲਈ ਇਹ ਗੱਲ ਕਰਦੇ ਸਨ। ਜੋ ਨੀਲੂ ਜੀ ਨੇ ਗੱਲ ਕਹੀ ਆ, ਉਹ 16 ਆਨੇ ਸੱਚ ਹੈ ਬਿਲਕੁਲ। 100, ਮੈਂ ਕਹੂੰਗਾ 100% ਨਹੀਂ, 110% ਕਿ ਇਹ ਗੱਲ ਕਹਿ ਕੇ ਕਿ ਕਿਸਾਨਾਂ ਨੇ ਸੜਕ ਰੋਕੀ ਹੈ, ਜਦ ਕਿ ਅਸੀਂ ਸਾਰੇ ਵਪਾਰੀ ਭਰਾਵਾਂ ਨੂੰ ਵੀ ਕਿਹਾ ਵੀ ਤੁਸੀਂ ਸੜਕ ਖੁਲਾਓ, ਅਸੀਂ ਤੁਹਾਡੇ ਨਾਲ ਹਾਂ ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਸਾਡੇ ਭਰਾਵਾਂ ਦਾ ਕਿਉਂ ਨੁਕਸਾਨ ਹੋਵੇ। ਜਿਹੜੇ ਬੱਚੇ ਉਹਨਾਂ ਦੇ ਰੋਟੀ ਪਾਣੀ ਵਪਾਰ ਤੋਂ ਖਾਂਦੇ ਨੇ, ਉਹ ਸਾਡੇ ਵੀ ਪੁੱਤ ਧੀਜੇ ਨੇ, ਸਾਡੇ ਹੀ ਪਰਿਵਾਰ ਨੇ, ਇਸ ਕਰਕੇ ਅਸੀਂ ਤਾਂ ਨਾਲ ਹਾਂ। ਸੋ ਇਸ ਕਰਕੇ ਬੜੀ ਚੰਗੀ ਗੱਲ ਹੈ ਜਿਹੜੀ ਉਹਨਾਂ ਨੇ ਕਹੀ ਹੈ, ਵਾਕਿਆ ਹੀ ਇਸ ਤਰ੍ਹਾਂ ਹੋਇਆ। ਉਹਨਾਂ ਨੇ ਮੀਟਿੰਗ ਕਰਕੇ ਉਹਨਾਂ ਨੇ ਸੱਦਾ ਦਿੱਤਾ ਸੀ, ਉਹਨਾਂ ਨੂੰ ਕਿਹਾ ਸੀ ਜਦੋਂ ਸਾਡੇ ਕੋਲ ਵਪਾਰੀ ਵਰਗ ਆਇਆ, ਅਸੀਂ ਕਿਹਾ ਤੁਸੀਂ ਵੀ ਕਾਲ ਦਿਓ ਬੰਦ ਦੀ, ਤੁਸੀਂ ਕਹੋ ਵੀ ਅਸੀਂ ਭਾਈ ਸਰਕਾਰ ਨੂੰ ਅਸੀਂ ਪ੍ਰੋਟੈਸਟ ਕਰਾਂਗੇ ਤੁਹਾਡੇ ਖਿਲਾਫ, ਹਰਿਆਣਾ ਸਰਕਾਰ ਨੂੰ ਮਾਰੋ ਦਬਕਾ, ਇਹ ਸੂਤ ਨਹੀਂ ਆਉਣਾ, ਇਹ ਕੰਧਾਂ ਹੀ ਨਹੀਂ ਕਰ ਰੱਖੀਆਂ, ਸਾਡੇ 'ਚ ਵੰਡੀਆਂ ਪਾ ਰੱਖੀਆਂ ਪਾਕਿਸਤਾਨ ਵਾਂਗੂ, ਸਾਨੂੰ ਭਰਾਵਾਂ ਭਰਾਵਾਂ ਨੂੰ ਵੰਡਣਾ ਚਾਹੁੰਦੇ ਆ। ਸੋ ਉਹ ਮੈਂ ਕਹੂੰਗਾ ਸਾਡੇ ਨੂੰ ਤਾਂ ਮੈਂ ਵਪਾਰੀ ਵਰਗ ਦਾ ਵੀ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਉਸ ਗੱਲ ਦੇ ਵਿੱਚ ਨਾ ਆ ਕੇ ਸਰਕਾਰ ਜਿਹੜਾ ਗੁੰਮਰਾਹ ਕਰਨਾ ਚਾਹੁੰਦੀ ਸੀ, ਇੱਕ ਚੰਗਾ ਕਦਮ ਚੱਕਿਆ। ਔਰ ਉਹ ਜਿਹੜਾ ਇਹਨਾਂ ਨੇ ਇੱਕ ਕਾਲ ਦਿੱਤੀ ਵੀ ਅਸੀਂ ਨਹੀਂ ਤਾਂ ਫਿਰ ਬੰਦ ਕਰਾਂਗੇ। ਔਰ ਇਹ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ, ਮੈਂ ਵੀ ਪਹਿਲਾਂ ਕਿਹਾ ਕਿ ਠੀਕ ਹੈ, ਅਸੀਂ ਇਹਨੂੰ ਚੰਗਾ ਮੰਨਦੇ ਹਾਂ ਔਰ ਇਹ ਜਿਹੜੀ ਆਵਾਜਾਈ ਜਿਹੜੀ ਸਾਡੇ ਭੈਣਾਂ ਭਰਾਵਾਂ ਨਾਲ ਆਉਂਦ ਜਾਂ ਸਾਡੀ ਉਹ ਖੁੱਲ੍ਹਣੀ ਚਾਹੀਦੀ ਜੀ।
ਜੀ, 9 ਮਾਸ ਦਾ ਰਿਸ਼ਤਾ ਹਮੇਸ਼ਾ ਕਿਹਾ ਜਾਂਦਾ ਹੈ, ਵਪਾਰੀ ਜਿਹੜਾ ਕਿ ਕਿਸਾਨ ਜੋ ਕੁਝ ਉਗਾਏਗਾ ਵਪਾਰੀ ਉਸ ਨੂੰ ਅੱਗੇ ਤੋਰੇਗਾ। ਬਾਜ਼ਾਰ ਵੀ ਇਸ ਤਰ੍ਹਾਂ ਹੀ ਚੱਲਦਾ ਹੈ, ਮਾਰਕੀਟ ਦੇ ਵਿੱਚ ਸਾਡਾ ਜਿਹੜਾ ਅਰਥਚਾਰਾ ਉਹ ਸਾਰਾ ਇਸ ਤੇ ਹੀ ਟਿਕਿਆ ਹੋਇਆ ਕਿ ਇਹ 9 ਮਾਸ ਦਾ ਰਿਸ਼ਤਾ ਬਰਕਰਾਰ ਰਹੇ। ਕੋਸ਼ਿਸ਼ਾਂ ਤੁਹਾਨੂੰ ਲੱਗਦਾ ਹੈ ਕਿ ਹੋਈਆਂ ਨੇ ਕਿ ਇਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਫੈਕਟ ਕੀਤਾ ਜਾਵੇ ਇਸ ਰਿਸ਼ਤੇ ਨੂੰ, ਖਾਸ ਤੌਰ ਤੇ ਜੇਕਰ ਗੱਲ ਇਸ ਮੋਰਚੇ ਦੀ ਕਰੀਏ ਤਾਂ?
ਬਿਲਕੁਲ, ਦੇਖੋ ਇੱਕ ਮੈਂ ਗੱਲ ਆਖਾਂ, ਇਹ ਸਰਕਾਰ ਜਿਹੜੀ ਆ ਬੜੀ ਸ਼ਾਤਰ ਹੈ। ਇਹਨਾਂ ਨੇ ਹੁਣ ਤੱਕ ਇਹ ਚਾਲ ਚੱਲੀ, ਜੋ ਕਹਿੰਦੇ ਹੁੰਦੇ ਸੀ, ਗੋਰੇ ਕਹਿੰਦੇ ਹੁੰਦੇ ਸੀ ਵੰਡੋ ਤੇ ਰਾਜ ਕਰੋ, ਇਹ ਵੀ ਇਸ ਤਰ੍ਹਾਂ ਦੀ ਨੀਤੀ, ਕਦੇ ਲੋਕਾਂ ਨੂੰ ਧਰਮ ਦੇ ਨਾਂ ਤੇ ਵੰਡਦੇ ਆ, ਕਦੇ ਲੋਕਾਂ ਨੂੰ ਜਾਤੀ ਦੇ ਨਾਂ ਤੇ ਵੰਡਦੇ ਆ, ਫਿਰ ਲੋਕਾਂ ਨੂੰ ਕਿੱਤੇ ਦੇ ਨਾਂ ਤੇ ਵੰਡਣਾ ਸ਼ੁਰੂ ਕਰਤਾ ਇਹਨਾਂ ਨੇ। ਸੋ ਇਹ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਪਿਛਲੇ ਅੰਦੋਲਨ 'ਚ ਵੀ ਇਸ ਤਰੀਕੇ ਨਾਲ ਹੋਇਆ ਸੀ, ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਇਹ ਕਾਮਯਾਬ ਨਹੀਂ ਹੋਏ। ਉਦੋਂ ਵੀ ਸਾਨੂੰ ਕਦੇ ਅੱਤਵਾਦੀ, ਖਾਲਿਸਤਾਨੀ, ਕਦੇ ਲੋਕਲ ਲੋਕਾਂ ਨੂੰ ਭੜਕਾਉਣਾ, ਹੁਣ ਵੀ ਉਹੀ ਚਾਲਾਂ ਇਹਨਾਂ ਨੇ ਸਾਰੀਆਂ ਉਹੀ ਰਚੀਆਂ ਨੇ, ਪਰ ਹਾਲੇ ਤੱਕ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ ਸਰਕਾਰ ਨੂੰ। ਉਹ ਸਾਡਾ ਵਪਾਰੀ ਵਰਗ ਜਿੰਨਾ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਕੋਟ ਐਂਡ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਨੇ ਇਹਨਾਂ ਦੀ ਗੱਲ 'ਚ ਨਾ ਆ ਕੇ, ਸ਼ਾਤਰ ਜਿਹੜੇ ਲੋਕ ਨੇ ਉਹਨਾਂ ਨੇ ਸਾਡੇ ਪਹਿਲਾਂ ਉਦੋਂ ਵੀ ਇਹਨਾਂ ਦਾ ਬਿਆਨ ਆਇਆ ਵੀ ਅਸੀਂ ਭਾਈ ਦੇਖ ਕੇ ਆਏ ਹਾਂ, ਕੋਈ ਰਾਹ ਕਿਸਾਨਾਂ ਨੇ ਬੰਦ ਕੀਤਾ, ਰਾਹ ਕੀਤਾ ਸਰਕਾਰ ਨੇ ਬੰਦ। ਅੱਜ ਵੀ ਇਹਨਾਂ ਦਾ ਬਿਆਨ ਆਉਣਾ ਬਹੁਤ ਪੋਜ਼ਿਟਿਵ ਗੱਲ ਹੈ। ਸਾਡਾ ਭਾਈਚਾਰਕ ਸਾਂਝ ਜਿਹੜੀ ਆ ਉਹ ਮਜ਼ਬੂਤ ਹੋਏਗੀ ਅੱਗੇ ਨਾਲੋਂ, ਔਰ ਇਹ ਮਜ਼ਬੂਤ ਰਹਿਣੀ ਚਾਹੀਦੀ ਹੈ। ਜਿਹੜੀਆਂ ਸਰਕਾਰਾਂ ਵੰਡੀਆਂ ਪਾਉਣੀਆਂ ਨੇ ਇਹਨਾਂ ਦੀ ਗੱਲ 'ਚ ਨਹੀਂ ਆਉਣਾ ਚਾਹੀਦਾ, ਇਹ ਵੰਡੀਆਂ ਪਾ ਕੇ ਹੀ ਰਾਜ ਕਰਦੇ ਨੇ। ਸੋ ਉਹ ਉਹਨਾਂ ਦੀ ਜਿਹੜੀ ਹਰ ਗੱਲ ਜਿਹੜੀ ਆ ਉਹ ਪੁੱਠੀ ਪਈ ਹੈ। ਜੀ
ਜੀ, ਕੇਂਦਰ ਦੇ ਨਾਲ ਤੇ ਤੁਹਾਡੇ ਜਿੱਦਾਂ ਕਹਿ ਲਓ ਕਿ ਤੁਹਾਨੂੰ ਹੈ ਕਿ ਤੁਸੀਂ ਇਹ ਮੰਨਦੇ ਹੋ ਕਿ ਕੇਂਦਰ ਨੇ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਨੇ, ਸਰਕਾਰ ਦੇ ਖਿਲਾਫ ਤੁਹਾਡਾ ਰੋਸ ਵੀ ਹੈ, ਪਰ ਸੂਬਾ ਸਰਕਾਰ ਤੋਂ ਤੁਹਾਡੀਆਂ ਕੀ ਉਮੀਦਾਂ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਰੋਲ ਸੂਬਾ ਸਰਕਾਰ ਨੂੰ ਇੱਥੇ ਅਦਾ ਕਰਨਾ ਚਾਹੀਦਾ ਇਸ ਮੌਕੇ ਦੇ ਵਿੱਚ, ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ?
ਦੇਖੋ, ਅਸੀਂ ਹਮੇਸ਼ਾ ਆਸਬੰਦ ਲੋਕ ਹਾਂ, ਅਸੀਂ ਕਦੇ ਵੀ ਹਾਰਦੇ ਨਹੀਂ। ਉਹ ਸੂਬਾ ਸਰਕਾਰ ਹੋਵੇ, ਉਹ ਸਾਡੀ ਜਿਹੜੀ ਆ ਭਾਰਤ ਸਰਕਾਰ ਹੋਵੇ, ਅਸੀਂ ਕਹਿੰਦੇ ਹਾਂ ਵੀ ਇਸੇ ਦੇਸ਼ ਦੇ ਲੋਕ ਹਾਂ, ਅਸੀਂ ਕਿਤੇ ਬਾਹਰੋਂ ਨਹੀਂ ਆਏ ਹੋਏ, ਜਿਵੇਂ ਸਾਡੇ ਨੀਲੂ ਜੀ ਨੇ ਕਿਹਾ ਵਪਾਰੀ ਵਰਗ ਤੋਂ। ਸੋ ਅਸੀਂ ਇਸੇ ਦੇਸ਼ ਦੇ ਲੋਕ ਹਾਂ। ਸੋ ਇਹ ਕਲੀਅਰ ਕੱਟ ਹੈ, ਜਿਹੜੀ ਸੂਬਾ ਸਰਕਾਰ ਸਾਡੀ ਜੋ ਰੋਲ ਅਦਾ ਕਰਨਾ ਚਾਹੀਦਾ ਪਹਿਲਾਂ ਹੁਣ ਤੱਕ ਨਹੀਂ ਕੀਤਾ। ਸਾਡੀ ਹੱਦ ਜਾ ਕੇ ਕੰਧਾਂ ਕਰਤੀਆਂ, ਇਹਨਾਂ ਨੇ ਉਹਨਾਂ ਨੂੰ ਨਹੀਂ ਰੋਕਿਆ। ਸਾਡੀ ਹੱਦ ਜਾ ਕੇ ਉਹਨਾਂ ਟੀਅਰ ਗੈਸ ਚਲਾਈ, ਇਹਨਾਂ ਨੇ ਨਹੀਂ ਰੋਕਿਆ। ਸਾਡੇ ਨੌਜਵਾਨ ਤੇ ਗੋਲੀਆਂ ਚਲਾਈਆਂ, ਇਹਨਾਂ ਨੇ FIR lodge ਤੱਕ ਨਹੀਂ ਕੀਤੀ। ਅਸੀਂ 8 ਦਿਨ ਬੋਡੀ ਰੱਖ ਛੱਡੀ। ਤੁਸੀਂ ਦੇਖੋ ਨਾ, ਹੁਣ ਤੱਕ ਜਿਹੜੀ ਪੰਜਾਬ ਸਰਕਾਰ ਇਹਦਾ ਰੋਲ ਸ਼ੱਕੀ ਰਿਹਾ, ਸ਼ੱਕ ਦੇ ਦਾਇਰੇ 'ਚ ਰਿਹਾ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਵਾਰ-ਵਾਰ ਕਵਾਂਗੇ ਕਿ ਭਾਈ ਇਹ ਹੁਣ ਰੋਲ ਆਪਣਾ ਠੀਕ ਕਰ ਲਓ। ਕੱਲ੍ਹ ਵੀ ਕਹਿ ਕੇ ਆਏ ਮੁੱਖ ਮੰਤਰੀ ਜੀ ਨੂੰ ਕਿ ਤੁਸੀਂ ਆਪਣਾ ਰੋਲ ਠੀਕ ਕਰੋ। ਜਿਹੜਾ ਤੁਹਾਡੀ ਹੱਦ ਦੇ ਅੰਦਰ ਆ ਕੇ ਟਰੈਕਟਰ ਤੋੜਿਆ, ਤੁਹਾਡੀ ਹੱਦ ਦੇ ਅੰਦਰ ਆ ਕੇ ਇੰਜਰਡ ਕੀਤਾ, ਜਿਹੜਾ ਘੱਗਰ ਦਾ ਪੁਲ ਹੈ ਉਹ ਪੰਜਾਬ ਦੀ ਹੱਦ ਦੇ ਅੰਦਰ ਹੈ, ਪਟਵਾਰੀਆਂ ਨੇ ਵੀ ਲਿਖ ਕੇ ਦੇ ਦਿੱਤਾ, ਤੇ ਉਹਦੇ ਅੰਦਰ 500 ਮੀਟਰ ਆ ਕੇ ਉਹਨਾਂ ਨੇ ਸਾਡੇ ਬੱਚੇ ਇੰਜਰਡ ਕੀਤੇ ਆ, ਤੇ ਤੁਸੀਂ FIR ਕਿਉਂ ਨਹੀਂ ਦਰਜ ਕਰਦੇ? ਹਾਲੇ ਤੱਕ ਨਹੀਂ FIR ਦਰਜ ਕਰ ਰਹੀ ਪੰਜਾਬ ਸਰਕਾਰ। ਇਹ ਬਿਲਕੁਲ ਪੰਜਾਬ ਸਰਕਾਰ ਵੀ ਜਿਹੜੀ ਹੈ ਸ਼ੱਕ ਦੇ ਘੇਰੇ 'ਚ ਹੈ, ਇਹਨੇ ਗੋਡੇ ਟੇਕੇ ਹੋਏ ਨੇ ਭਾਰਤ ਸਰਕਾਰ ਦੇ ਅੱਗੇ। ਸੋ ਇਹਨਾਂ ਨੂੰ ਬਿਲਕੁਲ ਹੁਣ ਤਕੜੇ ਹੋ ਕੇ ਆਪਣੇ ਲੋਕਾਂ ਨਾਲ, ਆਪਣੇ ਪੰਜਾਬ ਨਾਲ, ਪੰਜਾਬੀਅਤ ਨਾਲ ਖੜਨਾ ਚਾਹੀਦਾ ਜੀ।
ਪਿਛਲੀ ਵਾਰ ਵੀ ਅਸੀਂ ਦੇਖਿਆ ਸੀ ਜਦੋਂ ਕਿਸਾਨ ਅੰਦੋਲਨ ਦੇ ਦੌਰਾਨ ਕੁਝ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਕਰਕੇ ਮੋਰਚੇ ਤੇ ਸਵਾਲ ਉੱਠੇ ਔਰ ਸ਼ਰਾਰਤੀ ਤੱਤਾਂ ਦੇ, ਸ਼ਰਾਰਤੀ ਅਨਸਰਾਂ ਦੇ ਅੰਦਰ ਹੋਣ ਦੀ ਗੱਲ ਵੀ ਸਾਹਮਣੇ ਆਈ, ਜਿਹੜੇ ਕਿ ਨੁਕਸਾਨ ਪਹੁੰਚਾਉਣਾ ਚਾਹੁੰਦੇ ਸਨ ਸਿੱਧੇ ਤੌਰ ਤੇ ਕਿਸਾਨੀ ਅੰਦੋਲਨ ਨੂੰ। ਹੁਣ ਅੱਗੇ ਜਿਹੜੀ ਰਣਨੀਤੀ ਤੁਸੀਂ ਉਲੀਕੋਗੇ ਕਿ ਯਕੀਨੀ ਬਣਾਉਣ ਦੇ ਲਈ ਕਿ ਇਹ ਸਾਰੀਆਂ ਚੀਜ਼ਾਂ ਨਾ ਹੋਣ, ਕੀ ਕਰਨਾ ਚਾਹੁੰਦੇ ਹੋ?
ਅਸੀਂ ਬਿਲਕੁਲ ਆਪਣੇ ਬੈਠ ਕੇ ਮੀਟਿੰਗ ਕਰਾਂਗੇ, ਉਹਦੇ ਵਾਸਤੇ ਇੱਕ ਵਲੰਟੀਅਰ ਦੀ ਟੀਮ ਤਿਆਰ ਕਰਾਂਗੇ। ਜੇ ਕੋਈ ਪਾਲਿਸੀ ਬਣਦੀ ਆ ਤੇ ਉਹਨੂੰ ਬਿਲਕੁਲ ਆਪਣੀ ਦੇਖ ਰੇਖ 'ਚ ਜੋ ਵੀ ਅਗਲੀ ਰਣਨੀਤੀ ਹੋਊਗੀ ਉਹਨੂੰ ਤੈਅ ਕਰਾਂਗੇ।